ਕਿਉਂਕਿ ਆਪਾਂ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ,
ਹਾਂਜੀ ਬਾਈ ਜੀ, ਸਾਰੇ ਬਾਈਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ।
ਜਬਰ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਜੁੜੇ ਆ।
ਅੱਜ ਆਏ ਸੀਗੇ ਲਹਿਰਾ ਗਾਗਾ ਵਿਖੇ, ਇੱਥੇ ਸੰਤ ਮਹਾਂਪੁਰਸ਼ ਰਤਨ ਸਿੰਘ, ਬਾਬਾ ਰਤਨ ਸਿੰਘ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਸੀਗੇ।
ਤੇ ਗੁਰਮੁਖੋ, ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਇਹੋ ਜਿਹੇ ਕਮਾਈ ਵਾਲੇ ਮਹਾਂਪੁਰਖਾਂ ਦੇ ਪਰਖਾਏ ਸਾਨੂੰ ਸਮਝਾਉਣ ਵਾਸਤੇ ਬਹੁਤ ਪਿਆਰ ਦੇ ਬਚਨ ਬਖਸ਼ੇ।
ਸੋ ਖੀਵਾ ਕਲਾਂ ਤੋਂ ਵੀ ਦੋ ਬੱਸਾਂ ਆਈਆਂ ਨੇ, ਤੁਹਾਨੂੰ ਲਾਈਵ ਦਿਖਾਵਾਂਗੇ।
ਜਿਸ ਤਰ੍ਹਾਂ ਆਪਾਂ ਅੱਜ ਖਾਣਾ ਇਕੱਠਾ ਕੀਤਾ, ਨਾ ਉਹਨਾਂ ਮਹਾਂਪੁਰਖਾਂ ਨੇ ਕਦੇ ਆਪਣੇ ਮਨ ਦੇ ਵਿੱਚ ਪਰਿਵਾਰ ਦੇ ਲਈ ਕਿਤੇ ਸੋਚਿਆ
ਤੂੰ ਹੀ ਦੱਸ ਦੇ ਯਾਰ।
ਅਤੇ ਉਹਨਾਂ ਦਾ ਜੀਵਨ ਸੀ ਜਿਹੜਾ ਆਪ ਸਾਰੇ ਜਾਣੂ ਹੋ, ਦੱਸਣ ਦੀ ਲੋੜ ਨਹੀਂ। ਇਸ ਕਰਕੇ ਉਹਨਾਂ ਮਹਾਂਪੁਰਖਾਂ ਦੀ ਜਿਹੜੀ ਕਮਾਈ ਹੈ ਸੰਗਤ ਜੀ, ਜਿੱਥੇ ਬੰਦਾ ਆਪਣੀ ਜ਼ਿੰਦਗੀ ਦੇ ਅੰਦਰ ਧਨ ਇਕੱਤਰ ਕਰਨ ਦੀ ਗੱਲ ਕਰਦਾ ਹੈ ਕਿ ਮੇਰੇ ਕੋਲ ਧਨ ਵੀ ਬਹੁਤਾ ਹੋਵੇ, ਜ਼ਮੀਨ ਜਾਇਦਾਦ ਹੋਵੇ, ਸੋਹਣਾ ਰਹਿਣ ਲਈ ਮਕਾਨ। ਸਿਮਰਨ ਦੀ ਆਮ ਤੌਰ ਤੇ ਕਿਹਾ ਜਾਂਦਾ ਹੈ ਨਾ, ਜਿਹੜਾ ਵਾਹਿਗੁਰੂ ਦਾ ਸਿਮਰਨ ਹੈ, ਇਹ ਕਰਨ ਦੇ ਨਾਲ ਕੀ ਹੁੰਦਾ ਹੈ, ਕੀ ਮਿਲਦਾ ਹੈ? ਗੁਰਮੁਖੋ, ਜਿਹੜਾ ਸਿਮਰਨ ਹੈ ਬਹੁਤ ਵੱਡੀ ਤਾਕਤ ਹੈ। ਆ ਮਹਾਂਪੁਰਖ ਜੁੜੇ ਬੈਠੇ ਹੈ ਨਾ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਅੰਦਰ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਸਿਮਰਨ ਦੀ ਤਾਕਤ ਨਜ਼ਰ ਕਿਸ ਤਰ੍ਹਾਂ ਆਉਂਦੀ ਹੈ? ਸਿਮਰਨ ਦੀ ਤਾਕਤ ਇਸ ਤਰ੍ਹਾਂ ਹੈ, ਸਭ ਗੋਬਿੰਦ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਪ੍ਰਦੀਪ ਬਾਜ ਪ੍ਰਦੀਪ ਬਾਜ ਵਧੀਆ ਹੁੰਦੀ ਆ ਬਾਈ। ਲਾਈਵ ਦਿਖਾਵਾਂਗੇ ਤੁਹਾਨੂੰ ਅੱਜ ਬਾਬਾ ਰਤਨ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਦੀ ਕਿ ਅੱਜ ਅੰਤਿਮ ਅਰਦਾਸ ਲਹਿਰਾ ਗਾਗਾ ਵਿਖੇ ਗੁਰੂ ਘਰ ਵਿਖੇ ਅੰਤਿਮ ਅਰਦਾਸ ਹੋਵੇਗੀ।
ਭਗਤ ਨਾਮਦੇਵ ਜੀ ਨੂੰ ਦੁਨੀਆ ਦੇ ਲੋਕ ਕੌਡੀ ਦਾ ਛੀਂਬਾ ਕਹਿ ਕੇ ਪੁਕਾਰਦੇ ਸੀ। ਆਪਾਂ ਵੀ ਗੱਲ ਕਰਦੇ ਆ ਨਾ ਕਿ ਦੋ ਕੌਡੀਆਂ ਦਾ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਲ ਇਹ ਜਿਹੜੇ ਨਾਮਦੇਵ ਜੀ ਨੂੰ ਦੁਨੀਆ ਦੇ ਲੋਕ ਕਿਹੋ ਜਿਹੇ ਸ਼ਬਦ ਬਚਨ ਬੋਲਦੇ ਸੀ ਤੇ ਸੰਗਤ ਜੀ।
ਅਰੇਂਜ ਦੀ ਆ ਰਹੀ ਆ ਵੀਰੇ ਥੋੜੀ ਜਿਹੀ, ਚਲੋ ਕੋਈ ਗੱਲ ਨਹੀਂ, ਦੇਖਾਂਗੇ।